ਸਾਡਾ ਚੈਲੰਜ ਆ, ਅਸੀਂ ਰੋਕਾਂਗੇ ਇਹਨਾਂ ਨੂੰ ਡਾਂਗ ਫੇਰ ਫੇਰ ਕੇ, ਜਾਂ ਜਿਹਨੇ ਜੋ ਕਰਨਾ ਕਰ ਲਵੇ। ਅਸੀਂ ਕਿਤੇ ਲੰਡੂ ਮੰਜੂ ਨੂੰ ਜਿੱਦੇ ਫਿਰਦੇ, ਸਾਨੂੰ ਪਰਚੇ ਦੀ ਕੋਈ ਪਰਵਾਹ ਨਹੀਂ। ਪਰਚੇ ਪਹਿਲੇ ਚਾਰ ਨੇ ਜੇ ਹੋਰ ਹੋ ਜੂ, ਸਾਨੂੰ ਕੋਈ ਪਰਵਾਹ ਨਹੀਂ।
ਨਾ ਅਸੀਂ ਆਏ ਕੁੱਤੇ ਬੰਦਿਆਂ ਤੋਂ ਡਰਦੇ ਆਂ। ਜੇ ਪੈਸੇ ਦੀ ਘਮੇਰ ਹੋਊਗੀ, ਫੋਰਚੂਨਰ ਦੀ ਵਿੱਚੇ ਫੂਕ ਦਾਂਗੇ ਫੋਰਚੂਨਰ ਦੇ ਅੱਗ ਲਾ ਕੇ। ਜੇ ਦੱਲਾ ਉਰੇ ਜਰਦੇ ਦੀ ਇਜਾਜ਼ਤ ਦਊਗਾ, ਇਹਦਾ ਮਲੀਆ ਮੇਟ ਕਰ ਦਾਂਗੇ ਇਹਦੇ ਖਾਨਦਾਨ ਦਾ।
ਉਹ ਸਾਡੇ ਹੀ
ਬਾਬਾ ਜੀ, ਆਹ ਦੇਖੋ, ਤੰਬਾਕੂ ਰੋਕ ਰਿਹਾ, ਸਾਨੂੰ ਚੈਲੰਜ ਕਰ ਰਿਹਾ ਹੈ। ਜੇ ਗੁਰੂ ਘਰ ਦੇ ਉਰੇ ਮਹਾਰਾਜ ਦੇ ਆਹ ਢੇਰੀਆਂ ਲੱਗੀਆਂ ਹੋਈਆਂ ਨੇ, ਕਹਿੰਦਾ ਤੁਸੀਂ ਇਹ ਗਲਤ ਕਰਦੇ ਹੋ ਲੋਕਾਂ ਦੀ ਜੇਬਾਂ ਚੋਂ ਕੱਢ ਕੇ।
ਬਹੁਤ ਮਾੜੀ ਗੱਲ ਹੈ। ਹਾਂ, ਦੇਖ ਲਿਆ, ਆ ਦੇਖ ਲਿਆ, ਦੇਖ ਲਿਆ, ਦੇਖ ਲਿਆ ਜੀ।
ਕਹਿੰਦਾ ਇਹ ਬਹੁਤ ਵਧੀਆ, ਲੋਕ ਖਾਂਦੇ ਨੇ ਤੇ ਦਰਬਾਰ ਸਾਹਿਬ 'ਚ ਲੈ ਕੇ ਜਾਂਦੇ ਨੇ।
ਹਾਂ,
ਆਹ ਮਨਾਣੇ ਵਾਲਾ ਕਹਿ ਰਿਹਾ ਬਹੁਤ ਵਧੀਆ, ਸਾਡਾ ਉਰੇ ਤੋਂ ਛਲੋਤਰ ਲੈ ਕੇ ਗਿਆ ਚੱਕ ਕੇ।
ਠੀਕ ਹੈ ਜੀ।
ਠੀਕ ਹੈ ਜੀ।
ਇਹ ਵੀ ਖਾਂਦਾ ਹੋਊਗਾ।
ਹਾਂ ਜੀ।
ਸਾਡੀ ਪ੍ਰਸ਼ਾਸਨ ਨੂੰ ਵੀ ਬੇਨਤੀ ਆ, ਸ਼੍ਰੋਮਣੀ ਕਮੇਟੀ ਨੂੰ ਬੇਨਤੀ ਆ ਵੀ ਇਹੋ ਜਿਹੇ ਨਾ ਉਰੇ ਇਹਨਾਂ ਨੂੰ ਜਗ੍ਹਾ ਦਿੱਤੀ ਜਾਵੇ ਜਿਹੜੇ ਉਰੇ ਤੰਬਾਕੂ ਨੂੰ ਪ੍ਰਮੋਟ ਕਰਦੇ ਨੇ।
ਇਹਨਾਂ ਨੇ ਇਹਨਾਂ ਨੇ ਲੰਗਰ ਦੀ ਜਿਹੜਾ ਨਸ਼ਾ ਸਾਡਾ ਸ਼ਾਸਤਰ ਖੋਲ੍ਹਣ ਆ ਗਿਆ, ਸਾਡਾ ਸ਼ਾਸਤਰ ਦੇ ਦਿਓ।
ਉਹ ਉਹ ਜਿਹੜਾ ਮੁੱਛੜ ਆ ਨਾ, ਉਹ ਸ਼ਾਸਤਰ ਉਹਨੂੰ ਦੇ ਕੇ ਜਾਊਗਾ ਆਪਣੇ ਆਪ, ਆਪਣੇ ਆਪ ਦੇ ਕੇ ਜਾਊਗਾ ਉਹ।
ਆ ਜਿਹੜਾ ਸ਼ਾਸਤਰ ਖੋਲ੍ਹਣਾ, ਅਸੀਂ ਉਹ ਸ਼ਾਸਤਰ ਲੈ ਕੇ ਰਹਾਂਗੇ। ਉਹਨੂੰ ਕਹੇ ਤਿਆਰ ਬਰ ਤਿਆਰ ਰਹੇ।
ਉਹਨੂੰ ਕਹ ਬੰਦਿਆਂ ਵਾਂਗ ਉਰੇ ਦੇ ਜਾ।
ਉਹਨਾਂ ਨੇ ਉਹਨੂੰ ਕਹਾ, ਅਸੀਂ ਉਹਨੂੰ ਦੇਖਿਆ, ਉਹ ਕੱਲ ਵੀ ਬੋਲਦਾ ਸੀ, ਅਸੀਂ ਕੱਲ ਵੀ ਉਹਨੂੰ ਬੇਨਤੀ ਕਰੀ ਆ।
ਅਸੀਂ ਸੁਨੇਹਾ ਦੇਣ ਲੱਗੇ ਆ ਫੌਜ ਨੂੰ, ਉਹਨੂੰ ਕਹ ਬੰਦਿਆਂ ਵਾਂਗ ਆਇਆ।
ਹੁਣ ਉਹਨੂੰ ਹੁਣ ਉਹਨੂੰ ਸੌਦਾ ਲੱਗੂਗਾ ਹੀ ਲੱਗੂਗਾ।
ਅਸੀਂ ਘੋੜੇ ਬੰਨ੍ਹਣੇ ਨੇ ਲੰਗਰ ਜਾ ਕੇ।
ਉਹਨੂੰ ਜਿੱਥੇ ਮਰਜ਼ੀ ਉਹਨੂੰ ਕਰੋ, ਉਹਨੂੰ ਖਾਲਸਾ ਪੰਥ ਛੱਡਦਾ ਨਹੀਂ।
ਉਹਨੂੰ ਕਹ ਜਿਹਦਾ ਜ਼ੋਰ ਲਾਉਣਾ ਲਾ ਲਵੇ, ਮੋਹਾਲੀ ਚ ਜਿਹਦਾ ਲਾਉਣਾ ਲਾ ਲਵੇ।
ਉਹਨੇ ਖਾਲਸਾ ਪੰਥ ਨੇ ਮੱਥਾ ਲਾਇਆ, ਉਹ ਖਾਲਸਾ ਪੰਥ ਤੈਨੂੰ ਛੱਡਦਾ ਨਹੀਂ ਓਏ। ਆ ਰਿਹਾ ਚੜ ਕੇ, ਤੇਰੇ ਹੁਣ ਚੜ ਕੇ ਆ ਰਿਹਾ।
ਉਹਨੂੰ ਕੱਢਾਂਗੇ, ਜਿਹੜਾ ਕੱਢ ਕੇ ਆਊਗਾ ਕੱਢਾਂਗੇ।
ਇਹ ਸਾਡਾ ਚੈਲੰਜ ਆ ਤੈਨੂੰ ਓਏ।
ਕੀ ਗੱਲ ਹੋ ਗਈ ਬਾਬਾ ਜੀ, ਕੀ ਗੱਲ?
ਬਾਬਾ ਜੀ, ਤਮਾਕੂ ਵਾਲਿਆਂ ਨੇ ਮਦਦ ਕਰਦੇ ਨੇ ਇਹ।
ਹਾਂ, ਅੱਛਾ।
ਇੱਥੇ ਜਿਹੜਾ ਨਸ਼ਾ ਵੇਚਦੇ ਉਹਨਾਂ ਦੀ ਮਦਦ ਕਰਦੇ ਨੇ। ਸਾਡੇ ਸਾਡੇ ਸ਼ਾਸਤਰ ਖੋਹ ਕੇ ਮੈਂ ਕਿਹਾ ਅਸੀਂ ਲੈਣਾ, ਅਸੀਂ ਦੂਰੋਂ ਲੈਣਾ ਸੀ, ਐ ਨਹੀਂ ਲੈਣਾ, ਅਸੀਂ ਲੈ ਕੇ ਰਖਾਵਾਂ, ਅਸੀਂ ਆਪੇ ਲੈ ਲਾਂਗੇ,
ਉੱਧਰ ਲੈ ਕੇ ਗਿਆ ਸ਼ਾਸਤਰ ਨਹੀਂ ਹੈਗਾ ਸਾਡਾ ਉਹ।
ਓ ਚੱਲੋ ਵੀਰ, ਤੁਸੀਂ ਸਾਰੇ ਚੱਲੋ, ਕੀ
ਅਸੀਂ ਆਪੇ ਲੈ ਲਾਂਗੇ, ਅਸੀਂ ਲੈਣ ਜਾਣਦੇ ਹਾਂ।
ਚਲੋ ਵੀ ਚਲੋ, ਚਲੋ ਵੀ ਤੁਸੀਂ।
ਅਸੀਂ ਸਾਡੇ ਕੋਲ ਸ਼ਾਸਤਰ ਲੈ ਕੇ ਨਾ ਆਇਓ, ਅਸੀਂ ਆਪੇ ਲੈ ਕੇ ਆਵਾਂਗੇ, ਅੰਦਰ ਵੜ ਕੇ ਲੈ ਕੇ ਆਵਾਂਗੇ ਅੰਦਰ।
ਕਾਹਦੇ ਕਾਹਦੇ ਸ਼ਾਸਤਰ ਲੈ ਗਏ ਆਪ? ਤੁਹਾਡੇ ਤੋਂ ਲੈ ਗਈ ਸ਼ਾਸਤਰ?
ਸਾਤੋਂ ਇਹਨਾਂ ਨੇ ਆਹ ਲੰਗਰ ਵਾਲੇ ਖੋਹ ਕੇ ਲੈ ਗਏ ਸਾਤੋਂ।
ਆ ਲੰਗਰ ਵਾਲੇ?
ਅੱਛਾ, ਹਾਂ,
ਹਾਂ।
ਮੈਨੂੰ ਇੱਕ ਵਾਰ ਜਾ ਕੇ ਆਉਣਾ।
ਨਹੀਂ ਬਾਬਾ, ਅਸੀਂ ਆਪਣੀ ਹਿੰਮਤ ਨਾਲ ਲਵਾਂਗੇ ਹੁਣ।
ਓਏ ਅਸੀਂ ਆਪਣੀ ਜੁੱਤ ਲੈ ਲਵਾਂਗੇ ਯਾਰ, ਕਮਾਲ ਦੀ ਗੱਲ ਹੈ।
ਉਹ ਚਰਚਾ ਮੈਂ ਨਾ ਚੈਲੰਜ ਕਰਦਾ ਉਹ, ਉਹਨੂੰ ਕਹਦਾ ਜਿੱਥੇ ਮਰਜ਼ੀ ਰੁਕਦਾ।
ਠੀਕ ਹੈ। ਨਹੀਂ, ਖੋ ਕੇ ਕਿਵੇਂ ਲੈ ਗਈ ਸ਼ਾਸਤਰ ਮਤਲਬ?
ਅਸੀਂ ਇੱਥੇ ਸੌਦਾ ਲਾਉਂਦੇ ਸੀਗੇ ਜਿਹੜਾ ਤੰਬਾਕੂ ਵਾਲੇ ਨੇ, ਉਹ ਸਾਡੇ ਸ਼ਾਸਤਰ ਖੋਲ੍ਹ ਉਹਨਾਂ ਨੇ ਆ ਕੇ, ਅਸੀਂ ਰੋਕ ਰਹੇ ਜੀ ਉਹਨਾਂ ਨੂੰ।
ਗ- ਹਾਂਜੀ ਹਾਂਜੀ। ਅੱਛਾ ਜੀ, ਤੁਸੀਂ ਰੋਕ ਰਹੇ ਸੀ ਜਿਹੜੇ? ਠੀਕ ਹੈ, ਠੀਕ ਹੈ,
ਹਾਂਜੀ, ਇਹ ਸਾਡੇ ਸਰਦਾਰ ਹੈ, ਇਹੀ ਸਿਰ ਚੜਾਉਂਦੇ ਨੇ ਇਹਨਾਂ ਨੂੰ। ਇਹ ਸਾਡੇ ਤਾਂ ਹੀ ਬੇਅਦਬੀਆਂ ਹੁੰਦੀਆਂ ਨੇ। ਜੇ ਨਹੀਂ ਸਾਡੇ ਬੇਅਦਬੀਆਂ ਨਾ ਹੁਣ, ਜੇ ਸਾਡੇ
ਠੀਕ ਹੈ,
ਇਹ ਬੇਅਦਬੀ ਵਾਲਾ ਕਰਾ ਰਿਹਾ ਏ।
ਲੱਡੂ ਆ, ਸਾਡੇ ਲੰਡਰ, ਆਹ ਲੰਡਰ ਇਹੋ ਜਿਹੇ, ਆਹ ਮਸੰਦ, ਆਹ ਮਸੰਦ ਸਾਡੇ ਇਹੋ ਜਿਹੇ
ਆ ਮਨਾਣੇ ਪਿੰਡ ਦਾ ਬਾਬਾ ਜੀ ਇੱਕ ਸਾਹਮਣੇ ਮੁੱਛੜ, ਉਹ ਕਹਿੰਦਾ ਤੁਸੀਂ ਜਰਦਾ ਰੋਕ ਰਹੇ ਹੋ, ਗਲਤ ਕਰ ਰਹੇ ਹੋ।
ਠੀਕ ਹੈ ਜੀ।
ਵੀ ਜੇ ਅਸੀਂ
ਮੇਰੀ ਗੱਲ ਸੁਣੋ, ਅਸੀਂ ਜਰਦੇ ਨੂੰ ਵੀ ਰੋਕਦੇ, ਜਰਦੇ ਦੀ ਪੁੜੀਆਂ ਕਢਾਓ ਬਾਈ।
ਆਹ ਰੱਖ ਬਈਆਂ, ਆਹ ਰੱਖ
ਜਰਦੇ ਦੀਆਂ ਪੁੜੀਆਂ ਕਢਾਓ, ਪਰ ਕਿਸੇ ਨੂੰ ਕਿਸੇ ਕਿਸੇ ਨੂੰ ਕੁੱਟੋ ਨਾ ਬਾਈ।
ਨਹੀਂ ਨਹੀਂ ਨਹੀਂ, ਫੇਰ ਉਹ ਕਦ ਵਾਸਤੇ ਅੱਜ ਕੇ ਸਾਡੇ ਕੋਲ ਉਹ ਮੂੰਹ ਨਾਲ ਦੀ ਗੱਲ ਕਰ ਸਕਦਾ ਹੈਗਾ ਸਾਡੇ ਨਾਲ ਆ ਕੇ?
ਹਾਂ।
ਵੀਰੇ, ਮੂੰਹ ਨਾਲੇ ਗੱਲ ਕਰ ਰਹੇ ਅਸੀਂ ਬਹਿ ਕੇ ਹੀ ਕਰ ਰਹੇ ਹਾਂ ਵੀਰੇ।
ਉਹ ਛਲੋਤਰ ਲੈ ਕੇ ਜਾਣ ਦਾ ਕੀ ਮਤਲਬ ਆ ਉਹਦਾ? ਉਹਨੂੰ ਦੱਸ ਦੀ ਕਿ ਛਲੋਤਰ ਆਪਣੇ ਆਪ ਲੈ ਕੇ ਜਾਊਗਾ। ਨਹੀਂ ਆਏ ਅਸੀਂ ਘੋੜੇ ਲੈ ਕੇ, ਦੱਸਦੇ ਆ ਉਹਨੂੰ।
ਆਹ ਵੇ ਘੋੜੇ ਸਾਡੇ, ਘੋੜੇ ਸਾਡੇ ਦੂਰ ਨਹੀਂ ਉੱਚੀ ਤੇ ਇੱਥੇ ਇੱਥੇ ਖੂਨ
ਉਹਨੂੰ ਸੁਨੇਹਾ ਦੇ ਜਾ ਕੇ, ਤੂੰ ਕਹਾ ਆ ਗਏ ਸੀ।
ਕੋਈ ਗੱਲ ਨਹੀਂ, ਨਾਲ ਹੈ।
ਖਰਾਬਾ, ਖੂਨ ਖਰਾਬਾ ਹੋਊਗਾ। ਉਹਨੂੰ ਬੰਦਿਆਂ ਵਾਂਗੂ ਕਹੇ ਆ ਕੇ, ਆ ਕੇ ਮਾਫੀ ਮੰਗੇ ਮਾਰਾਂਗੇ ਸਾਡੇ ਕੋਲ ਹਜੀ
ਅਸੀਂ ਕੀ ਰਿਪਰੈਜ਼ੈਂਟ ਕਰ ਰਹੇ ਹੋ ਤੁਸੀਂ? ਉਹਨੂੰ ਪੁੱਛ ਕੋਈ ਖਾਲਸਾ ਬਾਬਰ ਹੈਗੀ ਆ, ਖਾਲਸਾ ਪੰਥ ਕੋਲ ਹੈਗੀ ਆ।
ਮੈਂ ਮੈਂ ਮੰਨਦਾ ਵੀਰੇ, ਪਰ ਆਪਾਂ ਕਿਹੜੇ ਆਪਾਂ ਆਪਣੇ ਦਿਨ ਕਿਹੜੇ ਚੱਲਦੇ ਆਪਾਂ ਕੀ
ਹਾਂ,
ਇਹ ਨਹੀਂ ਕਰ ਰਹੇ, ਤੁਹਾਨੂੰ ਇਹ ਨਹੀਂ ਲੱਗਦਾ ਉਹ ਤੁਹਾਡੇ ਵਰਗੇ ਇਹਨਾਂ
ਉਹ ਵੀਰੇ ਜਰਦਾ
ਉਹਨੂੰ ਕੁੱਟਿਆ ਨੂੰ ਕੁੱਟਿਆ ਵੀ ਦਰਦਾ ਕਢਾ ਰਹੇ ਨੇ।
ਨੂੰ।
ਕਢਾਓ, ਮੈਂ ਕਹਿੰਦਾ ਕਢਾਓ ਯਾਰ।
ਹੋਰ ਕਿਹਨੂੰ ਕੁੱਟਿਆ? ਕਿਹਨੂੰ ਦੱਸੋ, ਕਿਹਨੂੰ ਬੁਲਾਇਆ ਸੀ ਫਾਲਤੂ?
ਕਿਸੇ ਨੂੰ ਨਹੀਂ ਕੁੱਟਿਆ ਤੂੰ ਬਾਈ।
ਬਿਨਾਂ ਜਰਦੇ ਤੋਂ ਕਿਹਨੂੰ ਬੁਲਾਇਆ ਸੀ ਫਾਲਤੂ?
ਬਾਈ।
ਚਲੋ।
ਇੱਧਰ ਹੋ ਬੱਬੂ।
ਅੰਦਰ ਬਹਿ ਕੇ
ਠੀਕ ਹੈ ਜੀ, ਤੁਸੀਂ ਜਿਹੜਾ ਤਮਾਕੂ ਲੈ ਕੇ ਆਉਂਦੇ ਨੇ ਉਹ ਰੋਕ ਰਹੇ ਹੋਗੇ, ਬਹੁਤ ਵਧੀਆ ਗੱਲ ਹੈ।
ਅਸੀਂ ਆਹ ਦੇਖੋ ਜੀ, ਆਹ ਦੇਖੋ, ਆਹ ਤਮਾਕੂ ਤਮਾਕੂ ਆ, ਬੀੜੀਆਂ ਤਮਾਕੂ ਆਹ ਤੁਹਾਡੇ ਸਾਹਮਣੇ ਦੇਖੋ। ਇਹ ਉਰੇ
ਲਓ ਜੀ, ਆਹ ਤਮਾਕੂ ਬਾਬਾ ਜੀ ਨੇ ਆਹ- ਆਹ ਇੱਕ ਗੱਲ ਦੇਖੋ, ਬਾਈ ਵਗ ਗਿਆ ਉਧਰ, ਤੇ ਆਹ ਦੇਖੋ ਢੇਰੀਆਂ ਲਾਈ ਖੜੇ ਨੇ ਤੇ ਇਹ ਤਮਾਕੂ ਵਾਲਿਆਂ ਨੂੰ ਰੋਕ ਰਹੇ ਨੇ ਬਾਬਾ ਜੀ। ਆਹ ਦੇਖੋ, ਸ਼ਰਮ ਨਹੀਂ ਆਉਂਦੀ ਲੋਕਾਂ ਨੂੰ, ਪੁੜੀਆਂ ਪਾਈ ਫਿਰਦੇ ਨੇ ਜੇਬ ਦੇ ਵਿੱਚ ਜਰਦੇ ਦੀਆਂ। ਬਹੁਤ ਮਾੜੀ ਗੱਲ ਆ ਇਹ। ਤੇ ਆਹ ਬਾਬਾ ਜੀ ਰੋਕ ਰਹੇ ਨੇ ਤੇ ਇਹਨਾਂ ਦੇ ਸ਼ਸਤਰ ਫੜ ਕੇ ਲੈ ਗਏ ਸਾਹਮਣੇ ਵਾਲੇ ਤੇ ਬਾਈ ਉਹ ਸ਼ਾ- ਕੋਈ ਨਾ ਦੇ ਜਾਣਗੇ, ਦੇ ਜਾਣਗੇ ਜੀ।
ਮਲਾਣਾ ਮਲਾਣਾ ਅਹ, ਲੰਗਰ ਵਾਲੇ।
ਤੇ ਉਹਨਾਂ ਨੂੰ ਬੇਨਤੀ ਹੈ ਵੀ ਉਹ ਸ਼ਾਸਤਰ ਤਾਂ ਦੇ ਜਾਣਗੇ ਤੁਹਾਡੇ। ਤੇ ਆਹ ਤੁਸੀਂ ਬਹੁਤ ਵਧੀਆ, ਆਹ ਦੇਖੋ ਯਾਰ, ਹੁਣ ਇੰਨੇ ਬੰਦੇ ਖੜੇ ਆ, ਆਪਾਂ ਤਾਂ ਬਹੁਤ ਮਾੜੀ ਗੱਲ ਆ, ਮੈਂ ਤਾਂ ਦੇਖਿਆ ਨਹੀਂ।
ਇੱਕ ਬੇਨਤੀ ਹੋਰ ਆ, ਸਾਡੇ ਮਾਮਲੇ 'ਚ ਕੋਈ ਵੀ ਨਾ ਆਵੇ, ਅਸੀਂ ਉਹੀ ਪੰਜਾਬੀ ਨਾ ਕਰਾਂਗੇ, ਉਹੀ ਭਈਏ ਨਾ ਕਰਾਂਗੇ। ਕਿਸੇ ਨਾਲ ਬਦਸਲੂਕੀ ਨਹੀਂ ਕਰੀ ਜਾਊਗੀ, ਕਿਸੇ ਨਾਲ ਨਜਾਇਜ਼ ਨਹੀਂ ਕਰੀ ਜਾਊ। ਜਿਹੜਾ ਕੋਈ ਵੀ ਕਿਸੇ ਫਤਿਹਗੜ੍ਹ ਸਾਹਿਬ ਨਾਲ ਨਜਾਇਜ਼ ਕਰਦਾ, ਉਹਨਾਂ ਸਾਡੇ ਕੋਲ ਆ ਜਾਓ, ਅਸੀਂ ਉਹਨਾਂ ਇਨਸਾਫ ਅਸੀਂ ਕਰਾਂਗੇ।
ਠੀਕ ਹੈ,
ਜੇ ਕਿਸੇ ਨਾਲ ਕੋਈ ਨਜਾਇਜ਼ ਕਰਦਾ, ਅਸੀਂ ਇਹ ਵਾਅਦਾ ਕਰਦੇ ਹਾਂ, ਇੱਥੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਕਿਸੇ ਨਾਲ ਧੱਕਾ ਨਹੀਂ ਹੋਊਗਾ।
ਪਰ ਆਹ ਬਹੁਤ ਮਾੜੀ ਗੱਲ ਆ ਜੀ।
ਪਰ ਨਸ਼ੇ ਵਾਲੇ ਨੂੰ ਅਸੀਂ ਬਖਸ਼ਣਾ ਨਹੀਂ, ਚਾਹੇ ਕੋਈ ਵੀ ਪੰਜਾਬੀ ਆ ਚਾਹੇ ਭਈਆ, ਅਸੀਂ ਨਹੀਂ ਕਿਸੇ ਨੂੰ ਬਖਸ਼ਣਾ ਆਇਆ, ਚਾਹੇ ਕੋਈ ਵੀ ਆ।
ਦੇਖੋ।
ਕਿਹੜਾ ਚੈਨਲ ਆ ਵੀਰੇ?